Dal Khalsa ਹਰ ਸਾਲ ਘੱਲੂਘਾਰੇ ਦੀ ਯਾਦ ਦੇ ਵਿੱਚ ਪ੍ਰੋਗਰਾਮ ਪੰਜ ਤਰੀਕ ਨੂੰ ਔਰ ਛੇ ਤਰੀਕ ਨੂੰ ਉਲੀਕਦਾ ਹੈ। ਇਸੇ ਤਹਿਤ ਹੀ ਇਸ ਸਾਲ ਵੀ ਪੰਜ ਜੂਨ ਸ਼ਾਮ ਪੰਜ ਵਜੇ ਘੱਲੂਘਾਰਾ ਯਾਦਗਾਰੀ March Amritsar ਸਾਹਿਬ ਦੀ ਧਰਤੀ ਦੇ ਉੱਤੇ ਕੀਤਾ ਜਾਏਗਾ। ਇਹ March Burj Akali Phula Singh ਤੋਂ ਆਰੰਭ ਹੋਏਗਾ ਸ਼ਾਮ ਪੰਜ ਵਜੇ ਔਰ ਬੱਸ ਸਟੈਂਡ ਹੁੰਦਾ ਹੈ ਰਾਮਬਾਗ ਹਾਲ ਗੇਟ ਦੇ ਵਿੱਚੋਂ ਦੀ ਹੋ ਕੇ, ਭਾਈ ਗੁਰਦਾਸ ਹਾਲ ਦੇ ਸਾਹਮਣੇ ਦੀ, ਸਾਰਾਗੜ੍ਹੀ ਦੇ ਸਾਹਮਣੇ ਦੀ ਹੋ ਕੇ Akal Takht Sahib ਦੇ ਉੱਤੇ ਜਾ ਕੇ ਸ਼ਹੀਦਾਂ ਦੇ ਨਿਮਿਤ ਅਰਦਾਸ ਕੀਤੀ ਜਾਏਗੀ ਔਰ ਆਪਣੇ ਸੰਘਰਸ਼ ਦੇ ਲਈ ਵਚਨਬੱਧਤਾ ਦੁਹਰਾਈ ਜਾਏਗੀ। ਔਰ ਛੇ ਜੂਨ ਨੂੰ ਸਮੁੱਚੀ ਕੌਮ ਇਸ ਦਿਨ ਨੂੰ Akal Takht Sahib ਦੇ ਉੱਤੇ ਮਨਾਉਂਦੀ ਆ, ਯਾਦ ਕਰਦੀ ਆ ਆਪਣੇ ਸ਼ਹੀਦਾਂ ਨੂੰ, ਉਹਨਾਂ ਦੇ ਸੰਘਰਸ਼ ਨੂੰ ਯਾਦ ਕਰਦੀ ਆ, ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੀ ਆਪਣੀ ਅਰਦਾਸ ਕਰਦੀ ਆ। ਔਰ ਅਸੀਂ ਆਪਣੀ ਕੌਮ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਉਹ ਪੰਜ ਤਰੀਕ ਨੂੰ ਘੱਲੂਘਾਰਾ ਯਾਦਗਾਰੀ March 'ਚ ਸ਼ਾਮਲ ਹੋਣ, ਉੱਥੇ ਹੀ ਸਵੇਰੇ Akal Takht Sahib ਦੇ ਉੱਤੇ ਜਿਹੜੀ ਸਮੂਹਕ ਰੂਪ ਦੇ ਵਿੱਚ ਅਰਦਾਸ ਹੁੰਦੀ ਆ, ਉਸ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣ। ਔਰ ਉਸ ਅਰਦਾਸ ਤੋਂ ਬਾਅਦ Dal Khalsa ਵੱਲੋਂ ਇਸ ਹਮਲੇ ਦੇ ਰੋਸ ਵਜੋਂ, ਇਹਦੇ ਵਿਰੋਧ ਵਿੱਚ ਔਰ ਆਪਣੇ ਲੋਕਾਂ ਨੂੰ ਇਹ ਗੱਲ ਆਮ ਜਨਤਾ ਨੂੰ ਵੀ ਯਾਦ ਦਿਵਾਉਣ ਦੇ ਲਈ ਕਿ ਸਾਡੇ ਨਾਲ ਉਸ ਦਿਨ ਕੀ ਵਾਪਰਿਆ ਸੀ, Amritsar ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਜਿਹੜੀ ਇਸ ਸਾਲ ਵੀ ਐਜ਼ ਸੱਚ ਸਟੈਂਡ ਕਰਦੀ ਆ। ਛੇ ਜੂਨ ਨੂੰ Amritsar ਸ਼ਹਿਰ ਬੰਦ ਰਹੇਗਾ। ਅਸੀਂ ਆਪਣੇ Amritsar ਸ਼ਹਿਰ ਸ਼ਹਿਰ ਦੇ ਸਾਰੇ ਵਾਸੀਆਂ ਨੂੰ, ਜਿਨ੍ਹਾਂ ਦੇ ਕਾਰੋਬਾਰ ਨੇ, ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ, ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਛੇ ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖਣ, ਪਰ ਇਸ ਬੰਦ ਦੇ ਵਿੱਚੋਂ ਮੈਡੀਕਲ ਜਿਹੜੇ ਸਹੂਲਤਾਂ ਨੇ, ਕੈਮਿਸਟ ਨੇ, ਉਹਨਾਂ ਦੀਆਂ ਸ਼ਾਪਸ ਨੇ, ਜਿੱਥੇ ਐਮਰਜੈਂਸੀ ਸੇਵਾਵਾਂ ਚੱਲਦੀਆਂ ਨੇ, ਹੋਸਪਿਟਲਸ ਨੇ, ਉਹ ਆਮ ਦੀ ਤਰ੍ਹਾਂ ਖੁੱਲ੍ਹੇ ਰਹਿਣਗੇ। ਆਵਾਜਾਈ ਕਿਸੇ ਦੀ ਨਹੀਂ ਰੋਕੀ ਜਾਏਗੀ। ਕੋਈ ਕਿਸੇ ਗੁਰੂ ਘਰ ਜਾਣਾ ਚਾਹੁੰਦਾ, ਕਿਤੇ ਜਾ ਕੇ ਨਤਮਸਤਕ ਹੋਣਾ ਚਾਹੁੰਦਾ, ਉਹਨਾਂ ਸਾਰਿਆਂ ਨੂੰ ਖੁੱਲ੍ਹ ਰਹੇਗੀ। ਆਪਣੀ ਰੁ- ਮਤਲਬ ਕਿਸੇ ਸੱਜਣ ਮਿੱਤਰ ਵੱਲ ਜਾਣਾ, ਉਹਦੀ ਮਤਲਬ ਆਵਾਜਾਈ ਦੇ ਵਿੱਚ ਕੋਈ ਵਿਘਨ ਨਹੀਂ ਪਏਗਾ, ਮੈਡੀਕਲ ਸਹੂਲਤਾਂ ਦੇ ਵਿੱਚ ਕੋਈ ਵਿਘਨ ਨਹੀਂ ਪਾਇਆ ਜਾਏਗਾ। ਪਰ ਜਿਹੜੇ ਸਾਡੇ ਆਮ ਕਾਰੋਬਾਰੀ ਅਦਾਰੇ ਨੇ, ਚਾਹੇ ਬੈਂਕਾਂ ਨੇ ਸਰਕਾਰ ਦੀਆਂ, ਚਾਹੇ ਸਾਡੇ ਆਪਣੇ ਪ੍ਰਾਈਵੇਟ ਅਦਾਰੇ ਨੇ, ਕੱਪੜਿਆਂ ਦੀਆਂ ਦੂਸਰੀਆਂ ਜਿੰਨੀਆਂ ਵੀ ਦੁਕਾਨਾਂ ਨੇ, ਉਹ ਸਾਰੀਆਂ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ। ਔਰ ਜਿਹੜਾ ਪੰਜ ਤਰੀਕ ਦਾ ਸਾਡਾ ਪ੍ਰੋਗਰਾਮ ਆ, ਇਹ ਪੰਜਾਬ ਦੀ ਧਰਤੀ ਦੇ ਉੱਤੇ Dal Khalsa ਵੱਲੋਂ ਬਾਕੀ ਸਾਰੀਆਂ ਸਹਿਯੋਗੀ ਜਥੇਬੰਦੀਆਂ ਦੇ ਨਾਲ ਘੱਲੂਘਾਰਾ ਯਾਦਗਾਰੀ March ਕੀਤਾ ਜਾਂਦਾ ਹੈ। ਉੱਥੇ ਹੀ ਬਾਕੀ ਦੁਨੀਆ ਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਸਿੱਖ ਕੌਮ ਵਸੀ ਆ, ਜਿੱਥੇ ਜਿੱਥੇ ਜਾ ਕੇ ਅਸੀਂ ਵਸੇ ਆ, ਉਹਨਾਂ ਥਾਵਾਂ ਦੇ ਉੱਤੇ ਵੀ ਅਲੱਗ-ਅਲੱਗ ਪ੍ਰੋਗਰਾਮ ਉਲੀਕੇ ਗਏ ਨੇ।
ਇੱਕ ਤਰੀਕ ਨੂੰ ਯੂਕੇ ਦੀ ਧਰਤੀ ਦੇ ਉੱਤੇ ਸਿੱਖ ਫੈਡਰੇਸ਼ਨ ਯੂਕੇ ਔਰ ਉਹਨਾਂ ਦੇ ਸਹਿਯੋਗੀਆਂ ਦੇ ਨਾਲ ਉੱਥੇ ਪ੍ਰੋਗਰਾਮ ਕੀਤੇ ਜਾਣੇ ਨੇ ਇਸ ਯਾਦ ਦੇ ਵਿੱਚ। ਇਸੇ ਤਰੀਕੇ ਨਾਲ ਸੱਤ ਤਰੀਕ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਪ੍ਰੋਗਰਾਮ ਕੀਤੇ ਜਾਣੇ ਨੇ, ਅੱਠ ਤਰੀਕ ਨੂੰ ਕੈਨੇਡਾ ਦੇ ਵਿੱਚ ਕੀਤੇ ਜਾਣੇ ਨੇ।
ਅੱਠ ਨੂੰ ਕੈਨੇਡਾ,
ਸੋ ਹੋਰ ਬਾਕੀ ਜਿੱਥੇ ਜਿਹੜੀਆਂ ਵੀ ਕੰਟਰੀਜ਼ ਨੇ, ਉੱਥੇ ਵੀ ਸਾਰੀ ਜਗ੍ਹਾ ਹੋਣੇ ਨੇ। ਸੋ ਉਹਨਾਂ ਲੋਕਾਂ ਨੂੰ ਵੀ, ਜਿਹੜੇ ਸਾਡੇ ਲੋਕ ਉਹਨਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵਸੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਹਾਡੇ ਨੇੜੇ ਨੇੜੇ ਜਿੱਥੇ ਜਿੱਥੇ ਵੀ ਇਸ ਘੱਲੂਘਾਰੇ ਨੂੰ ਯਾਦ ਕੀਤਾ ਜਾਣਾ ਆ, ਪ੍ਰੋਗਰਾਮ ਮਨਾਏ ਜਾਣੇ ਨੇ, ਸ਼ਹੀਦਾਂ ਨੂੰ ਯਾਦ ਕੀਤਾ ਜਾਣਾ ਆ, ਸਿੱਖ ਸੰਗਤਾਂ ਉੱਥੇ ਜ਼ਰੂਰ ਨਤਮਸਤਕ ਹੋਣ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ, ਤਾਂ ਕਿ ਅਸੀਂ ਇੰਡੀਆ ਦੇ ਨਾਲ ਨਾਲ ਪੂਰੀ ਦੁਨੀਆ ਨੂੰ ਇਹ ਸੁਨੇਹਾ ਦੇ ਸਕੀਏ ਵੀ ਅਸੀਂ ਆਪਣੇ ਉੱਤੇ ਹੋਏ ਕਹਿਰ ਨੂੰ, ਅਸੀਂ ਆਪਣੇ ਉੱਤੇ ਹੋਏ ਹਮਲੇ ਨੂੰ ਅੱਜ ਵੀ ਯਾਦ ਰੱਖਦੇ ਹਾਂ। ਸਾਡੀ ਪੀੜ ਸੱਜਰੀ ਆ ਅਤੇ ਸਾਡਾ ਸੰਘਰਸ਼ ਨਿਰੰਤਰ ਜਾਰੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dal Khalsa ਆਫਿਸ ਦੇ ਵਿੱਚ ਅੱਜ ਦੀ pressconference ਦੋ ਬੜੇ ਹੀ ਮਹੱਤਵਪੂਰਨ ਮੁੱਦਿਆਂ ਦੇ ਉੱਤੇ ਸੱਦੀ ਗਈ ਹੈ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਨੂੰ ਇਕਤਾਲੀ ਵਰ੍ਹੇ ਪੂਰੇ ਹੋਣ ਜਾ ਰਹੇ ਨੇ। ਇਸ ਸਬੰਧ ਦੇ ਵਿੱਚ Dal Khalsa ਵੱਲੋਂ ਪੰਜ ਜੂਨ ਅਤੇ ਛੇ ਜੂਨ ਨੂੰ ਪ੍ਰੋਗਰਾਮ ਉਲੀਕੇ ਗਏ ਨੇ। ਭਾਰਤ ਸਰਕਾਰ ਇਹ ਕਲੇਮ ਕਰ ਰਹੀ ਹੈ ਕਿ ਅਸੀਂ ਉਹਨਾਂ ਦੇ ਥਾਵਾਂ 'ਤੇ, ਟਿਕਾਣਿਆਂ 'ਤੇ ਹਮਲੇ ਕੀਤੇ, ਉਹਨਾਂ ਦੇ ਡਿਫੈਂਸ ਨੂੰ ਨੁਕਸਾਨ ਕੀਤਾ, ਔਰ ਪਾਕਿਸਤਾਨ ਇਸੇ ਤਰ੍ਹਾਂ ਇਹ ਦਾਅਵਾ ਕਰ ਰਿਹਾ ਕਿ ਅਸੀਂ ਹਿੰਦੁਸਤਾਨ ਨੂੰ ਨੁਕਸਾਨ ਪਹੁੰਚਾਇਆ। ਪੰਜਾਬ ਦੇ ਵਾਸੀ ਹੋਣ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੰਗ ਕਿਸੇ ਦੇ ਵੀ ਹਿੱਤ ਵਿੱਚ ਨਹੀਂ ਹੈ, ਕਿਸੇ ਦੇ ਵੀ ਹਿੱਤ ਵਿੱਚ ਨਹੀਂ ਹੈ। ਪੰਜਾਬ ਦੋਨਾਂ ਪਰਮਾਣੂ ਸ਼ਕਤੀਆਂ ਵਿਚਾਲੇ ਜੰਗ ਦਾ ਸਖਤ ਵਿਰੋਧ ਕਰਦਾ ਹੈ ਔਰ ਸਿੱਖ ਕੌਮ, ਕਿਉਂਕਿ ਇਸ ਖਿੱਤੇ ਦੀ ਤੀਜੀ ਧਿਰ ਹੈ, ਉਹ ਇੱਕ ਆਪਣੀ ਇੰਡੀਪੈਂਡੈਂਟ ਧਿਰ ਹੋਣ ਦੇ ਨਾਤੇ ਵੀ ਇਸ ਖਿੱਤੇ ਨੂੰ ਪਰਮਾਣੂ ਜੰਗ ਦਾ ਅਖਾੜਾ ਬਣਾਉਣ ਦੇ ਵਿਰੋਧ ਦੇ ਵਿੱਚ ਹੈ। ਜੋ ਕੁਝ ਵੀ ਪਿਛਲੇ ਕੁਝ ਸਮਿਆਂ ਦੇ ਵਿੱਚ ਹੋ ਰਿਹਾ, ਦੋਨੋਂ ਮੁਲਕ ਇੱਕ ਦੂਸਰੇ ਦੇ ਵਿਰੁੱਧ ਦੇ ਵਿੱਚ ਜੋ ਕਲੇਮ ਕਰ ਰਹੇ ਨੇ, ਇਸ ਖਿੱਤੇ ਦੇ ਵਿੱਚ ਜਿਹੜਾ ਟਕਰਾਓ ਪੈਦਾ ਹੋ ਰਿਹਾ, ਉਸ ਦਾ ਸਭ ਤੋਂ ਵੱਡੀ ਜਿਹੜੀ ਮਾਰ ਹੈ ਉਹ ਪੰਜਾਬ ਨੂੰ ਤੇ ਸਿੱਖਾਂ ਨੂੰ ਤੇ ਹੋਰ ਬਾਰਡਰ ਏਰੀਆਜ਼ ਨੂੰ ਝੱਲਣੀ ਪੈ ਰਹੀ ਹੈ। ਜੂਨ ਦੇ ਮਹੀਨੇ ਗੁਰਧਾਮਾਂ ਦਾ ਜਥਾ ਨਹੀਂ ਗਿਆ। ਨਵੰਬਰ 'ਚ ਜਿਹੜਾ ਗੁਰਧਾਮਾਂ ਦਾ ਜਥਾ ਜਾਣਾ ਸੀ, ਉਹਦੇ 'ਤੇ ਵੀ ਇਸ ਜਿਹੜੀ ਟਕਰਾਅ ਦਾ ਦੇ ਬੱਦਲ ਛਾਏ ਹੋਏ ਨੇ। ਕਰਤਾਰਪੁਰ ਕੋਰੀਡੋਰ ਬੰਦ ਕਰ ਦਿੱਤਾ ਗਿਆ ਔਰ ਵੈਸੇ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਚਿੰਤਾ, ਇੱਕ ਡਰ, ਇੱਕ ਸਹਿਮ ਹੈ। ਦੋਵੇਂ ਇੱਕ ਦੂਸਰੇ ਦੇ ਉੱਤੇ ਜਿੱਤ ਦਾ ਕਲੇਮ ਕਰ ਰਹੇ ਨੇ, ਦੋਵੇਂ ਇੱਕ ਦੂਜੇ ਨੂੰ ਹਰਾਉਣ ਦੀਆਂ ਗੱਲਾਂ ਕਰ ਰਹੇ ਨੇ ਔਰ ਇਹ ਕੇਵਲ ਤੇ ਕੇਵਲ ਆਪਣੇ ਡੋਮੈਸਟਿਕ ਜਿਹੜੀ ਇਹਨਾਂ ਦੀ ਕਨਸਟੀਚੁਐਂਸੀ ਹੈ, ਡੋਮੈਸਟਿਕ ਕਨਸਟੀਚੁਐਂਸੀ, ਜਿਹੜੇ ਇਹਨਾਂ ਦੇ ਆਪਣੇ ਲੋਕ ਨੇ, ਉਹਨਾਂ ਨੂੰ ਖੁਸ਼ ਕੀਤਾ ਜਾ ਰਿਹਾ। ਅਸਲੀਅਤ ਅਜੇ ਤੱਕ ਬਾਹਰ ਨਹੀਂ ਆਈ। ਇਸੇ ਹੀ ਆਰਮੀ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਇਸੇ ਗਵਰਨਮੈਂਟ ਦੇ ਆਰਡਰਸ ਤੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ। ਉਸ ਜਿਹੜੇ ਜਿਹੜੇ ਧਾੜਵੀ ਬਣ ਕੇ ਆਏ ਸੀ, ਭਾਰਤੀ ਫੌਜ ਦੇ ਜਿਹੜੇ ਧਾੜਵੀ ਸੀ, ਜਿਹੜੇ ਦਰਬਾਰ ਸਾਹਿਬ ਤੇ ਧਾੜਵੀ ਬਣ ਕੇ ਆਏ ਸੀ, ਜਿਨ੍ਹਾਂ ਨੇ ਹਮਲਾ ਕੀਤਾ ਸੀ, ਉਹਨਾਂ ਦਾ ਇੱਕ ਜਿਹੜਾ ਜਰਨੈਲ ਸੀ, ਜਨਰਲ ਬਰਾੜ, ਉਹਨੇ ਇਹ ਗੱਲ ਮੰਨੀ ਹੈ ਕਿ ਚਾਰ ਸੌ ਤੋਂ ਪੰਜ ਸੌ ਦੇ ਕਰੀਬ ਸਾਡੇ ਜਵਾਨ ਦਰਬਾਰ ਸਾਹਿਬ ਦੇ ਵਿੱਚ ਲੜਦੇ ਹੋਏ ਉਹਨਾਂ ਦੀ ਕੈਜੁਅਲਟੀ ਹੋਈ ਹੈ। ਅਸੀਂ ਵੀ ਇਹ ਸਵੀਕਾਰ ਕਰਦੇ ਹਾਂ ਕਿ ਪੰਜ ਸੌ ਦੇ ਕਰੀਬ ਸਾਡੇ ਵੀ ਜਿਹੜੇ ਫਰੀਡਮ ਫਾਈਟਰ, ਉਹਨਾਂ ਨੇ ਵੀ ਸ਼ਹਾਦਤਾਂ ਦਿੱਤੀਆਂ ਨੇ ਤੇ ਹਜ਼ਾਰਾਂ ਉਹ ਸ਼ਰਧਾਲੂ, ਐਸਜੀਪੀਸੀ ਮੈਂਬਰਸ, ਧਰਮਯੁੱਧ ਮੋਰਚੇ ਦੇ ਵਿੱਚ ਜਿਹੜੇ ਗ੍ਰਿਫਤਾਰੀ ਦੇਣ ਆਏ ਸੀ, ਉਹਨਾਂ ਦੀਆਂ ਵੀ ਇੱਥੇ ਸ਼ਹਾਦਤਾਂ ਹੋਈਆਂ ਨੇ। ਇੰਡੀਅਨ ਆਰਮੀ ਨੇ ਇੱਕ ਗੇਮ ਖੇਲੀ। ਹਾਲਾਂਕਿ ਉਹ ਇੱਕ ਡਿਸਿਪਲਿਨਡ ਫੋਰਸ ਹੈ ਔਰ ਮੈਂ ਨਹੀਂ ਸਮਝਦਾ ਕਿ ਉਹਨਾਂ ਦਾ ਕੋਈ ਜਰਨਲ ਇਉਂ ਹੀ ਬਿਆਨ ਦੇ ਦਿੰਦਾ। ਇਹਨਾਂ ਦੇ ਦੋ ਜਰਨਲਸ ਨੇ ਟੀਵੀ ਦੇ ਸਾਹਮਣੇ ਰੂਬਰੂ ਹੋ ਕੇ ਬਿਆਨ ਦਿੱਤਾ। ਪਹਿਲੇ ਨੇ ਕਿਹਾ ਕਿ ਪਾਕਿਸਤਾਨ ਦਾ ਟਾਰਗੇਟ ਦਰਬਾਰ ਸਾਹਿਬ ਵੀ ਸੀ, ਦੂਜੇ ਦਾ ਸੀਗਾ ਕਿ ਅਸੀਂ ਉੱਥੇ ਗ੍ਰੰਥ ਹੈੱਡ ਗ੍ਰੰਥੀ ਦੀ ਆਗਿਆ ਦੇ ਨਾਲ ਏਅਰ ਡਿਫੈਂਸ ਸਿਸਟਮ ਪਲੇਸ ਕੀਤਾ ਸੀ। ਦੋਨੋਂ ਬਿਆਨ ਝੂਠੇ ਸਾਬਤ ਹੋਏ। ਲੇਕਿਨ ਇੰਡੀਅਨ ਆਰਮੀ ਦਾ ਜਿਹੜਾ ਉਸ ਤੋਂ ਬਾਅਦ ਬਿਆਨ ਆਇਆ, ਜਿਹਦੇ ਵਿੱਚ ਉਹਨਾਂ ਨੇ ਡਿਨਾਈ ਕੀਤਾ ਔਰ ਕਲੈਰੀਫਿਕੇਸ਼ਨ ਦਿੱਤੀ ਹੈ ਕਿ ਕੋਈ ਏਅਰ ਡਿਫੈਂਸ ਅਸੀਂ ਉੱਥੇ ਇੰਸਟਾਲ ਨਹੀਂ ਕੀਤਾ। ਅਸੀਂ ਸਮਝਦੇ ਹਾਂ ਕਿ ਜਿਹੜਾ ਲਾਸਟ ਬਿਆਨ ਇੰਡੀਅਨ ਆਰਮੀ ਦਾ ਆਇਆ, ਉਸ ਤੋਂ ਬਾਅਦ ਗੱਲ ਵਾਜ਼ਿਹ ਹੋ ਗਈ ਕਿ ਪਹਿਲੇ ਦੋਨੇ ਜਰਨਲਸ ਨੇ ਝੂਠ ਬੋਲਿਆ, ਗੁੰਮਰਾਹ ਕੀਤਾ ਔਰ ਔਰ ਇਹ ਇਹ ਗੱਲ ਮੰਨਣ ਨੂੰ ਨਹੀਂ ਆਂਦੀ ਕਿ ਜਰਨਲਸ ਨੇ ਆਪਣੇ ਤੌਰ ਤੇ ਇਉਂ ਹੀ ਬਿਆਨ ਦਿੱਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।